ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ।
ਹਾਂਜੀ ਦੋਸਤੋ, ਅੱਜ ਲੈ ਕੇ ਆਏ ਹਾਂ ਜੀ trolley ਵਿਕਾਊ, ਭਰਤੀ ਪਾਉਣ ਵਾਲੀ ਆ। ਸਾਈਜ਼ ਆ ਗਿਆਰਾਂ ਬਾਈ ਸਾਢੇ ਛੇ ਫੁੱਟ ਦਾ, ਜੈਕ ਲੱਗਾ ਹੋਇਆ, ਡਬਲ ਟੈਰੀ। ਡਿਮਾਂਡ ਵੀਰ ਦੀ ਸਿਰਫ ਡੇਢ ਲੱਖ ਰੁਪਇਆ। ਏਰੀਆ ਆ ਪਿੰਡ ਜਵਾਹਰ ਵਾਲਾ, ਮੁਕਤਸਰ ਸਾਹਿਬ 'ਚ। ਸੰਪਰਕ ਕਰੋ, ਵੀਰ ਦਾ ਨੰਬਰ ਆ ਅਠਾਸੀ ਚਾਰ ਬਹੱਤਰ ਉਣਾਹਠ ਜ਼ੀਰੋ ਪੈਂਹਠ, ਅਠਾਸੀ ਚਾਰ ਬਹੱਤਰ ਉਣਾਹਠ ਜ਼ੀਰੋ ਪੈਂਹਠ। ਤੇ ਇਸੇ ਵੀਰ ਕੋਲ ਇੱਕ ਅਰਜੁਨ tractor ਦੀ ਨਵੀਂ ਹੁੱਕ ਪਈ ਆ ਚੁੱਲ੍ਹੇ ਸਮੇਤ, ਇਹ ਵੀ ਵੇਚਣੀ ਆ। ਤੇ ਵੀਰ ਦੀ ਡਿਮਾਂਡ ਇਹਦੀ ਆ ਨੱਬੇ ਰੁਪਏ ਕਿਲੋ ਤੋਲ ਕੇ ਦੇ ਦੇਣੀ ਆ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਵੀਰ ਨੂੰ ਅਠਾਸੀ ਚਾਰ ਬਹੱਤਰ ਉਣਾਹਠ ਜ਼ੀਰੋ ਪੈਂਹਠ।